ਸਾਰੇ ਘਾਟਾਂ ਤੇ ਨਿਗਾਹ ਰੱਖੋ ਬਾਈ।
ਪਾਣੀ ਦਾ ਲੈਵਲ।
ਪਾਣੀ ਬਹੁਤ ਜ਼ਿਆਦਾ ਹੈ, ਕੇਲੀਆਂ ਮੂਹਰੇ ਅੜ ਅੜ ਕੇ ਪਾਣੀ ਤਾਂ ਚੜੀ ਜਾਂਦਾ। ਕੱਢਣ ਦਾ ਪ੍ਰਬੰਧ ਕਰਨਾ ਚਾਹੀਦਾ ਪ੍ਰਸ਼ਾਸਨ ਵੱਲੋਂ।
ਜਿਹੜੇ ਪੋਰ ਨੱਪੇ ਹੋਏ ਆ।
ਪੋਰ ਪਾਰ ਤਾਂ ਸਾਰੇ ਕੁਝ ਵਿੱਚੇ ਨੱਪੇ ਗਏ।
ਆਪੋ ਆਪਣੇ ਪੋਰਾਂ ਤੇ ਧਿਆਨ ਦਿਓ।
ਬਈ ਇਹ ਨਾਕਾਮੀਆਂ ਸਰਕਾਰਾਂ ਦੀਆਂ, ਜੇ ਡਰੇਨਾਂ ਦੀ ਸਫਾਈ ਹੋਵੇ ਤਾਂ ਆਹ ਕੰਮ ਨਹੀਂ ਹੁੰਦਾ। ਹਾਂ, ਡਰੇਨ ਦੀ ਸਫਾਈ ਹੈ ਨਹੀਂ, ਵਿੱਚ ਗੰਦਾ ਪਾਣੀ ਲਿਆ ਲਿਆ ਪਾਤਾ। ਪਹਿਲਾਂ ਡਰੇਨ ਨੂੰ ਪੱਟਦੇ ਹੁੰਦੇ ਸੀਗੇ।
ਹਾਂ, ਜ਼ਿਆਦੇ ਪਾਣੀ ਹੈ।
ਮੈਂ ਤਾਂ ਆਪਦੀ ਸੁਰਤ 'ਚ ਇਹਦੀ ਸਫਾਈ ਵੇਖੀ ਨਹੀਂ।
ਪਟਾਈ ਹੋਈ ਹੈ।
ਮੈਂ ਤਾਂ ਸਫਾਈ ਵੇਖੀ ਨਹੀਂ, ਇੰਨੀ ਉਮਰ ਹੋ ਗਈ।
ਬਾਕੀ ਬਰੇਤੀ ਵਾਲੇ ਟੋਏ ਹੁੰਦੇ ਸੀਗੇ ਪਹਿਲਾਂ ਯਾਰ, ਪਾਣੀ ਦੀ ਨਿਕਾਸੀ।
ਨਿਕਾਸ ਹੀ ਨਹੀਂ ਉਹਨਾਂ ਦਾ, ਕੇਲੀਆਂ ਲੱਗੀਆਂ ਦੀਆਂ, ਪਾਣੀ
ਜਿਹੜਾ ਖੇਤਾਂ ਦਾ ਪਾਣੀ ਡਰੇਨ 'ਚ ਨਿਕਲਦਾ ਸੀ, ਹੁਣ ਡਰੇਨ ਵਾਲਾ ਖੇਤਾਂ 'ਚ ਵੜਨ ਲੱਗ ਗਿਆ।
ਆਪਣੇ ਵਹਿੰਦੇ ਵਹਿੰਦੇ ਕਿੰਨੀਆਂ ਲੱਗ ਗਈਆਂ। ਪਾਣੀ ਤਾਂ ਹੇਠਾਂ ਦੀ ਟੱਪ ਗਈ, ਚੱਕੀਆਂ ਜਾਂਦੀਆਂ।
ਪਾਣੀ ਹੇਠਾਂ ਦੀ ਕਿੰਨਾ ਕੁ
ਉਹ ਕਿੰਨਾ ਕੁ ਟਾਈਮ ਟੱਪੂ ਯਾਰ, ਆਖਰ ਜਦੋਂ
ਮਗਰ ਡਾਫ ਲੱਗੀ ਜਾਂਦੀ, ਵਧੀਆ ਜਾਂਦਾ।
ਲੱਗੀ ਜਾਣੀਆਂ ਇਹ ਤਾਂ ਸਾਰੀ ਦਿਹਾੜੀ।
ਜੇ ਮਗਰੋਂ ਰੁਕੂਗਾ ਪਾਣੀ ਤਾਂ ਫੇਰ।
ਆ ਬਾਈ ਯਾਰ, ਉਹ ਰੋੜੇ ਤੋਂ ਵੇਖ ਲੈ, ਨੰਗਾ ਸੀ, ਉਹ ਚੜ ਗਿਆ ਉਹਦੇ। ਆ ਦੋ ਤਿੰਨ ਡੱਕੇ ਲਾਏ ਸੀ, ਚੜਦਾ।
ਆਹ ਦੋ ਡੱਕੇ ਆਪਾਂ ਹੁਣੇ ਲਾਏ ਆ, ਕਿੰਨਾ ਤਿੰਨ ਤਿੰਨ ਉਂਗਲਾਂ ਪਾਣੀ ਚੜ ਗਿਆ 10 ਮਿੰਟਾਂ 'ਚ। ਆਹ ਨਿਸ਼ਾਨੀ ਲਾ ਦੇ ਤੂੰ ਹੁਣ 20 ਮਿੰਟਾਂ ਨੂੰ ਵੇਖ।
ਉਹੀ ਰੱਖ ਦੇ, ਉਹੀ ਰੱਖ ਦੇ।
10-20 ਮਿੰਟਾਂ ਨੂੰ ਵੇਖੀ ਤੂੰ ਕਿੱਥੇ।
ਐਂ ਰੱਖ ਦੇ।
ਐਂ ਧਰ ਦੇ ਭਾਵੇਂ।
ਉਹਦਾ ਚਾਰ ਉਂਗਲ ਇੱਥੇ ਰੱਖੇ ਸੀਗਾ ਆਪਾਂ।
ਜਮਾਂ ਸੁੱਕੇ ਚ ਲਾਇਆ ਸੀ, ਚਾਰ ਉਂਗਲਾਂ ਚੜ ਗਿਆ।
ਸੀਗੀ ਪੱਕੀ ਯਾਰ, ਉਹ ਦੀਂਹਦੀ ਸੀ ਤੇ ਹੁਣ ਉਂਗਲਾ ਹੋ ਗਿਆ। ਹਾਂ, ਚੜ ਗਿਆ ਪਾਣੀ।
ਪੰਜ ਛੇ ਉਂਗਲਾਂ 10-15 ਮਿੰਟਾਂ 'ਚ ਚੜ ਗਿਆ ਨਾ।
ਨਿਕਲਣ ਨੂੰ ਹੈ ਨਹੀਂ ਜਗ੍ਹਾ, ਉਹ ਡਾਫ ਲੱਗੀ ਨੇ ਮਾੜੀ ਮਾੜੀ। ਸਾਰੀ ਨੰਗੀ ਜੇ ਤਾਂ।
ਕਰ ਕੰਧ ਬਣ ਜਾਂਦੀ ਮੂਹਰੇ ਨੂੰ। ਉਧਰ ਗਾਂਹ ਵਾਲੇ ਤੇ ਉੱਥੇ ਪੁੱਠਾ ਮੁੜ ਜਾਂਦਾ ਬੋਰ।
ਚੱਲ ਕੇ ਗਏ ਪੁੱਤਰ? ਉਹ ਸਕੂਟਰੀ, ਤੂੰ ਮੋਟਰਸਾਈਕਲ ਤੇ ਕਦੇ ਹੈਂ?
ਉੱਥੇ ਤਾਂ ਹਾਲਾਤ
ਖੜੇ।
ਕੱਚੇ ਵਰਗੇ ਲਾਈ ਜਾਂਦੇ ਆ।
ਕੱਚੇ ਵਰਗੇ ਗੱਟੇ ਲਾਈ ਜਾਂਦੇ।
ਉਧਰ ਦਾ ਪਾਣੀ ਪੈਣ ਲੱਗ ਗਿਆ।
ਪੋਰਾਂ ਚ ਆ ਹਰਨੇਕ ਤੇ ਮੱਥੇ ਗੱਟੇ ਲਾਈ ਜਾਂਦੇ।
ਜਦੋਂ ਆਇਆ ਉਦੋਂ ਬੜਾ ਤੇਜ਼ ਸੀ।
ਕਿੱਥੇ? ਹਾਂ।
ਪਾਣੀ ਪੁੱਠਾ ਵੜੂ ਨੇ ਪਰੇ ਨੂੰ।
ਉਹ ਬੰਨਣ ਲੱਗ ਗਏ।
ਬੰਨਣਾ ਹੀ ਪੈਣਾ।
ਬੰਨਣਾ ਹੀ ਪੈਣਾ, ਨਹੀਂ ਤਾਂ ਉਹ ਸ਼ੈਲਰ ਟੱਪ ਜੂ।
ਹਾਂਜੀ, ਡਰੇਨ ਦੇ ਵਿੱਚ ਪਾਣੀ ਬਹੁਤ ਵੱਧ ਗਿਆ ਤੇ ਬਈ ਆਪੋ ਆਪਣੇ ਜਿਹੜੇ ਘਾਟ ਆ ਤੇ ਜਾਂ ਜਿੱਥੇ ਪਾਣੀ ਕੱਢਣ ਦਾ ਪ੍ਰਬੰਧ ਕੀਤਾ ਸੀ ਪੋਰਾਂ ਵਿੱਚ, ਤੇ ਉਹ ਪਾਣੀ ਵਾਪਸ ਮੁੜਨ ਲੱਗ ਗਿਆ। ਚੱਲ ਭਿੰਦਰ, ਚੱਲ ਗਿਆ ਓਏ ਭਿੰਦਰ। ਹਾਂ, ਸਕੂਟਰੀ ਲਿਆ।
ਜਿਹੜਾ ਹੈ ਮੈਂ
ਉਹ ਯਾਰ ਸਾਈਡਾਂ ਵਿੱਚ ਹੀ ਪਾਣੀ ਦਾ ਵਹਾਣ ਆ, ਪਰੇ ਦੀ ਵਿਚਾਲ ਦੀ ਹੈ ਹੀ ਨਹੀਂ ਕਿੱਥੇ ਤਾਂ ਸਾਰੀ ਡਰੇਨ ਚ ਪਾਣੀ
ਵਿਚਾਲਦੀ ਯਾਰ ਓਏ, ਥੱਲੇ ਦੀ ਵੇਖ ਇੱਥੇ।
ਕਿਵੇਂ?
ਉਹ ਬਾਈ ਡਾਫ ਲੱਗ ਗਈ ਆਵੇ
ਡਾਫ ਤਾਂ ਲੱਗਦੀ ਆ ਫਿਰ।
ਉਹ ਠੀਕਰੀ ਲਾਈ ਸੀ, ਉਹ ਡਿੱਗ ਪਈ, ਪਾਣੀ ਗਾਂਹ ਲੰਘ ਗਿਆ। ਹਾਂ, ਆਹ ਲੈਵਲ ਦੇਖ ਸਕਦੇ ਹੋ ਤੁਸੀਂ ਬਈ। ਹੈਂ? ਹਾਂਜੀ, ਪਾਣੀ ਬਹੁਤ ਵੱਧ ਗਿਆ ਜੀ। ਆਪੋ ਆਪਣੇ ਘਾਟਾਂ ਤੇ ਚੈੱਕ ਕਰੋ ਜਾ ਕੇ। ਆਉਣੇ। ਹੋ ਡਾਊਨ ਕਿਉਂ ਐ? ਤੁਰੂਗੀ, ਤੂੰ ਤੁਰ।
ਵੇਟ ਦਾ ਵੀ ਫਰਕ ਆ ਹੁਣ।
ਇਹਨੂੰ ਲੈ ਕੇ ਕਿੱਥੋਂ ਤੁਰੂ ਭਿੰਦਰ ਨੂੰ?
ਤੇਰੇ ਨਾਲ ਡਾਊਨ ਹੋਊਗੀ ਹੁਣ।
ਭਿੰਦਰ ਨੂੰ ਤਾਂ ਵੇਖ ਕੇ ਡਾਊਨ ਹੋ ਗਈ ਹੋਊਗੀ।
ਲੈ।
ਆ ਵੀ ਲਾਲ ਚ।
ਉਹ ਲਾਲ ਕਿਉਂ ਆ? ਫੁੱਲ ਐ। ਬ੍ਰੇਕ ਨੱਪ ਕੇ ਛੱਡ, ਪਾਰਕਿੰਗ 'ਚ ਆ। ਐਂ ਮੋੜ ਲੈ। ਇਹ ਤਾਂ ਫੁੱਲ ਐ, ਇਹ ਤਾਂ ਚਲਾਈ ਨਹੀਂ ਸੀ। ਬਸ। ਉਹ ਮਗਰ ਡਿੱਗ ਪਈ।
ਹਾਂ, ਤਾਂ ਦੀ ਮੁੜ ਜਾ।
ਹੈਂ? ਮੁੜ ਜੂਗੀ। ਚੱਲ। ਹੌਲੀ ਕਰ। ਚੱਲ।
ਚੜ੍ਹ ਜਾ।
ਉਹ ਤੇਰਾ ਭਲਾ ਹੋ ਜੇ।
ਬਾਹਲੇ ਜੰਪ ਜੇ ਲੈਂਦੀ ਐ। ਬਹੁਤ।
ਹਾਂਜੀ, ਆਪੋ ਆਪਣੇ ਘਾਟਾਂ ਤੇ ਜਾ ਕੇ ਘਾਟ ਚੈੱਕ ਕਰ ਲਓ, ਡਰੇਨ ਦੇ ਵਿੱਚ ਪਾਣੀ ਬਹੁਤ ਵੱਧ ਗਿਆ। ਜਿਨ੍ਹਾਂ ਨੇ ਵੀਰਾਂ ਨੇ ਪੋਰ ਨੱਪੇ ਸੀ ਪਾਣੀ ਬਾਹਰ ਕੱਢਣ ਦੀ ਖਾਤਰ, ਉਹ ਵੀ ਜਿਹੜੇ ਪੋਰ ਐ। ਆਹ ਕਿੱਧਰ ਮੂਹਰੇ ਚੱਲ ਪਈ? ਹੈਂ? ਉਹ ਪਾ, ਇਹ ਰੇਸ ਲਾਉਣ ਲੱਗ ਗਈ।
ਰੇਸ ਲਾਉਂਦੀ ਨਾ।
ਹੈਂ? ਆ ਤੁਸੀਂ। ਹਾਂਜੀ, ਅੱਛਾ ਜੀ। ਵਧੀਆ।
ਡਰੇਨ ਤੇ ਫਿਰਦਾ।
ਆਉਣਾ ਮੈਂ ਡਰੇਨ ਤੇ ਸੀ, ਦੂਜੇ ਪਾਸੇ ਵਾਲੀ ਸਾਈਡ ਗਿਆ ਮੈਂ।
ਪਾਣੀ ਬਹੁਤ ਜ਼ਿਆਦਾ ਐ ਇੱਧਰ।
ਪਾਣੀ ਇੱਥੇ ਬਹੁਤ ਪੋਰਾਂ 'ਚ।
ਹਜੇ ਇੰਨਾ ਸ਼ੁਕਰ ਆ, ਆਪਣੇ ਮੀਂਹ ਨਹੀਂ ਪੈਂਦਾ। ਮੀਂਹ ਜਿੰਨਾ ਕੁ ਪਿਆ, ਉਹ ਵਾਹਣਾਂ ਨੇ ਸਮਾ
ਅੱਛਾ।
ਆਪਣੇ ਬਾਰਸ਼ ਇੰਨੀ ਨਹੀਂ ਹੋਈ ਅਜੇ। ਜੇ ਆਪਣੇ ਮੀਂਹ ਜ਼ਿਆਦੇ ਭਾਰੀ ਤੋਂ ਭਾਰੀ ਮੀਂਹ ਪਿਆ ਹੁੰਦਾ, ਖੇਤ ਭਰੇ ਹੁੰਦੇ, ਪਾਣੀ ਨਿਕਲਣਾ ਨਹੀਂ ਸੀ ਖੇਤਾਂ ਦਾ। ਮੀਂਹ ਆਪਣੇ ਡਾਊਨ ਹੀ ਸੀ, ਇੰਨਾ ਨਹੀਂ ਪਿਆ।
ਗਟਾਰੇ ਵਾਲਾ ਘਾਟ ਕਿਹੜਾ ਟੁੱਟਿਆ? ਨਹੀਂ ਟੁੱਟਿਆ ਹਜੇ ਉਹ।
ਟੁੱਟਣ ਵਾਲਾ ਹੋਇਆ ਪਿਆ ਉਹ, ਮਾਸ਼ੇ ਸਰਪੰਚ ਕੇ ਉੱਥੇ।
ਨਹੀਂ, ਮੈਂ ਗਿਆ ਸੀ, ਮੈਂ ਘਾਟ ਤੋਂ ਆਇਆ, ਉੱਥੇ ਉਹ ਆ।
ਟੁੱਟਣ ਵਾਲਾ।
ਹਾਂ, ਉਹ ਮੈਂ ਹੀ ਮੈਣਾ ਪਾ ਕੇ ਆਇਆ, ਵੇਖ ਕੇ ਆਇਆ ਉੱਥੇ।
ਬਣਾ ਲਾ ਵੀਡੀਓ।
ਹਾਂ, ਉਹ ਨਹੀਂ ਚਾਚਾ, ਹਜੇ ਪਾਣੀ ਆਉਣ ਵਾਲਾ ਸੀ ਉੱਥੇ। ਚੰਗਾ, ਚੰਗਾ, ਚੰਗਾ। ਠੀਕ ਆ, ਠੀਕ ਆ, ਆ ਗਿਆ ਚਾਚਾ। ਠੀਕ ਆ। ਪਾਣੀ ਦਾ ਤੁਸੀਂ ਲੈਵਲ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਵੱਧ ਗਿਆ।
ਗੱਟੇ ਹੀ ਵੱਧ ਸਿੱਟੇ ਨੇ, ਗੱਟਿਆਂ ਦਾ ਵੱਧ ਫਾਇਦਾ। ਮਿੱਟੀ ਢਲਦੀ ਆ ਸਮਾਂ ਦੀ ਪਿੱਛੇ ਨੂੰ। ਬੰਦ ਕਰੀ ਸਕੂਟਰ। ਪਾਲੀ ਨੇ ਤਾਂ ਕੁਛ ਨਹੀਂ ਕਰਨਾ, ਪਾਲੀ ਨੇ।
ਕੀੜੇ ਉਦੋਂ ਭੈਣ ਦੇ ਦੁੱਖ ਦਿੰਦੇ ਆ।
ਉਹ ਪੋਲਾ ਹਿੱਟੀ ਗਏ।
ਪੋਲਾ ਤਾਂ ਹੀ ਬਰਨ ਤੱਕੀ ਗਏ।
ਬਸ ਖੜ ਗਿਆ। ਫੜ ਤੇਰੇ ਹੌਲੀ ਆਰਾਮ ਨਾਲ।
ਬੰਨ ਦਾ ਮਿੱਟੀ ਆਪਣੀ ਹੋ ਗਈ।
ਮੈਨੂੰ ਲੱਗਦਾ ਫੁੱਟ ਪਾਣੀ ਉੱਚਾ ਹੋ ਗਿਆ ਉਹ ਇੱਧਰ ਨਾ ਆਉਂਦਾ।
ਮਿੱਟੀ ਖੜਦੀ ਨਹੀਂ।
ਉਹ ਖੜਦੀ ਨਹੀਂ ਬਾਈ, ਪੋਲੀ ਰੱਖੇ ਨਾਲ ਉਹ
ਪਰੇ ਹੋ ਜਾ ਮੜੇ।
ਵਾਲਾ ਬਾਈ। ਇੱਧਰ ਡੂੰਘਾ ਜਾ ਰਿਹਾ, ਜਿਹੜਾ ਇੱਧਰੋਂ ਪਾਣੀ ਵਗਿਆ, ਉੱਧਰ ਥੱਲੇ ਟੋਆ ਪਾ ਰੱਖਿਆ ਉਹਨੇ।
ਉਹਦਾ ਉਹ ਗੱਟੇ ਕਿਸੇ ਹਿਸਾਬ ਨਹੀਂ ਲੱਗਦੇ ਉੱਧਰ।
ਮਗਰ ਕੋਈ।